ਤੇ ਵਰਮਾ ਜੀ, ਤੁਸੀਂ ਕੇਸ ਲੜ ਰਹੇ ਹੋ ਮਾਸੂਮ ਹਰਬੀਰ ਦਾ, ਦੋਸ਼ੀ ਵੱਲੋਂ ਜਾਂ ਦੋਸ਼ੀ ਦੇ ਵਕੀਲ ਵੱਲੋਂ ਅਦਾਲਤ ਦੇ ਵਿੱਚ ਕਿਹੋ ਜਿਹੀਆਂ ਦਲੀਲਾਂ ਰੱਖੀਆਂ ਗਈਆਂ?
ਫਿਲਹਾਲ ਦੇਖੋ, ਦੋਸ਼ੀ ਦਾ ਵਕੀਲ ਜਿਹੜਾ ਉਹ ਸਟੇਟ ਵੱਲੋਂ ਜੋ ਹੁੰਦਾ ਹੈ ਉਹੀ ਹੈ। ਹਜੇ ਜਿਹੜਾ ਹੈ ਸਿਰਫ ਰਿਮਾਂਡ ਤੱਕ ਗੱਲ ਹੋਈ ਹੈ, ਦੋ ਦਿਨ ਦਾ ਪੁਲਿਸ ਰਿਮਾਂਡ ਹੈ, ਉਸ ਤੋਂ ਬਾਅਦ ਜਿਹੜੀ ਅਗਲੀ ਤਰੀਕ ਹਜੇ ਉਹ ਪੈਣੀ ਹੈ।
ਅਦਾਲਤ ਦੇ ਵਿੱਚ ਜਦੋਂ ਉਸ ਦੋਸ਼ੀ ਨੂੰ ਪੇਸ਼ ਕੀਤਾ ਗਿਆ, ਕਿਹੋ ਜਿਹਾ ਬਿਹੇਵ ਸੀਗਾ? ਕੀ ਉਹਨੂੰ ਸ਼ਰਮਿੰਦਗੀ ਸੀਗੀ ਉਸ ਆਪਣੇ ਕੀਤੇ ਹੋਏ ਕਾਰਜ ਨੂੰ ਲੈ ਕੇ?
ਨਹੀਂ ਜੀ, ਇੱਦਾਂ ਦਾ ਕੁਝ ਨਹੀਂ ਸੀਗਾ। ਸ਼ਰਮਿੰਦਗੀ ਤਾਂ ਉਹ ਤੇ ਇੱਕ ਪਰਸੈਂਟ ਵੀ ਨਹੀਂ ਸੀਗੀ ਤੇ ਉਹ ਹੈਬਚੁਅਲੀ ਲੱਗ ਰਿਹਾ ਸੀਗਾ ਕਿ ਇਸ ਚੀਜ਼ ਦਾ ਉਹਨੂੰ ਕੋਈ ਫਰਕ ਨਹੀਂ ਸੀਗਾ।
ਹੂੰ
ਮੈਂ ਨਹੀਂ ਕਹਿੰਦਾ ਕਿ ਉਹਨੂੰ ਹਾਂ ਇਸ ਚੀਜ਼ ਦਾ ਅਹਿਸਾਸ ਵੀ ਸੀ ਕੁਝ ਵੀ।
ਅੱਛਾ, ਸਜ਼ਾ ਦੀ ਗੱਲ ਕਰ ਲਈਏ, ਪੂਰੇ ਪੰਜਾਬ ਭਰ ਹੀ ਨਹੀਂ ਬਲਕਿ ਪੂਰੇ ਦੇਸ਼ ਭਰ ਦੇ ਵਿੱਚ ਚਰਚਾਵਾਂ ਹੋ ਰਹੀਆਂ ਨੇ ਕਿ ਉਸ ਜਿਹੜੇ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਕਾਨੂੰਨ ਕੀ ਕਹਿੰਦਾ ਹੈ, ਆਪਣੇ ਦੇਸ਼ ਦਾ ਕਾਨੂੰਨ ਕੀ ਕਹਿੰਦਾ ਹੈ, ਕਿਸ ਤਰੀਕੇ ਦੀ ਇਸ ਜੁਰਮ ਦੀ ਸਜ਼ਾ ਹੈ ਜੀ?
ਜਿਸ ਤਰ੍ਹਾਂ ਬਾਅਦ 'ਚ ਪਰਚਾ ਦਰਜ ਹੋਇਆ, ਉਹਦੇ 'ਚ ਇਹ ਪ੍ਰੋਵੀਜ਼ਨ ਹੈ ਕਿ ਉਹਨੂੰ ਫਾਂਸੀ ਵੀ ਹੋ ਸਕਦੀ ਹੈ। ਦੇਖੋ ਜੀ, ਮੈਂ ਪਹਿਲੇ ਦਿਨ ਵੀ ਇਹੀ ਬਿਆਨ ਦਿੱਤਾ ਸੀਗਾ ਕਿ ਅੱਜ ਤੱਕ ਮੈਂ ਪਤਾ ਨਹੀਂ ਕਿੰਨੇ ਕੇਸ ਡੀਲ ਕੀਤੇ ਆ ਤੇ ਅੱਜ ਤੱਕ ਮੈਂ ਕਦੀ ਇੱਦਾਂ ਦਾ ਕਦੀ ਬਿਆਨ ਵੀ ਨਹੀਂ ਦਿੱਤਾ ਸੀਗਾ ਤੇ ਨਾ ਹੀ ਮੈਂ ਇੱਦਾਂ ਦੀ ਕੋਈ ਦਰਿੰਦਗੀ ਅੱਜ ਤੱਕ ਦੇਖੀ ਹੈ ਜੀ। ਬਹੁਤ ਹੀ ਹੀਨੀਅਸ ਕ੍ਰਾਈਮ ਜਿਹਨੂੰ ਕਹਿੰਦੇ ਨਾ, ਬਹੁਤ ਦਰਿੰਦਾ ਹੈ ਉਹ, ਦਰਿੰਦਾ ਹੈ ਬੰਦਾ। ਜਦੋਂ ਪਰਿਵਾਰ ਨਾਲ ਵੀ ਮੈਂ ਇਹੀ ਮਿਲਿਆ ਸੀ, ਮੇਰਾ ਪਹਿਲਾ ਮੈਸੇਜ ਇਹੀ ਸੀਗਾ ਕਿ ਜੋ ਮੈਂ ਆਪਣੇ ਵੱਧ ਤੋਂ ਵੱਧ ਕਰ ਸਕਦਾ ਮੈਂ ਕਰੂੰਗਾ, ਜਿੰਨੀ ਸਖਤ ਸਜ਼ਾ ਉਹਨੂੰ ਹੋ ਸਕੇ ਹੋਊਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ S D T V ਦੇਖ ਰਹੇ ਹੋ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਹੁਸ਼ਿਆਰਪੁਰ ਦੇ ਵਿੱਚ ਵਾਪਰੀ ਮਾਸੂਮ ਦੀ ਘਟਨਾ ਨੇ ਇਨਸਾਨੀਅਤ ਨੂੰ ਸ਼ਰਮਸਾਰ ਕੀਤਾ ਹੈ। ਪੂਰੇ ਦੇਸ਼ ਭਰ ਹੀ ਨਹੀਂ ਬਲਕਿ ਵਿਦੇਸ਼ ਦੇ ਵਿੱਚ ਵੀ ਹੁਸ਼ਿਆਰਪੁਰ ਵਾਲੀ ਘਟਨਾ ਨੂੰ ਲੈ ਕੇ ਹਰ ਪਾਸੇ ਚਰਚਾ ਛਿੜੀ ਹੋਈ ਹੈ, ਕਿਉਂਕਿ ਮਾਸੂਮ ਦੇ ਨਾਲ ਜਿਸ ਤਰੀਕੇ ਦੇ ਨਾਲ ਦਰਿੰਦਗੀ ਹੋਈ, ਇਨਸਾਨੀਅਤ ਨੂੰ ਕਿਤੇ ਨਾ ਕਿਤੇ ਉਹ ਸ਼ਰਮਸਾਰ ਕਰਨ ਵਾਲੀ ਘਟਨਾ ਸੀ। ਤੇ ਸਾਡੇ ਨਾਲ ਮਾਸੂਮ ਹਰਬੀਰ ਦੇ ਐਡਵੋਕੇਟ ਸਾਹਿਬ ਅਸ਼ਵਨੀ ਕੁਮਾਰ ਵਰਮਾ ਜੀ ਮੌਜੂਦ ਨੇ। ਤੇ ਵਰਮਾ ਜੀ, ਤੁਸੀਂ ਕੇਸ ਲੜ ਰਹੇ ਹੋ ਮਾਸੂਮ ਹਰਬੀਰ ਦਾ, ਦੋਸ਼ੀ ਵੱਲੋਂ ਜਾਂ ਦੋਸ਼ੀ ਦੇ ਵਕੀਲ ਵੱਲੋਂ ਅਦਾਲਤ ਦੇ ਵਿੱਚ ਕਿਹੋ ਜਿਹੀਆਂ ਦਲੀਲਾਂ ਰੱਖੀਆਂ ਗਈਆਂ ਜੀ?
ਜੀ। ਫਿਲਹਾਲ ਦੇਖੋ, ਦੋਸ਼ੀ ਦਾ ਵਕੀਲ ਜਿਹੜਾ ਉਹ ਸਟੇਟ ਵੱਲੋਂ ਜੋ ਹੁੰਦਾ ਹੈ ਉਹੀ ਹੈ ਤੇ ਹਜੇ ਜਿਹੜਾ ਆ ਸਿਰਫ ਰਿਮਾਂਡ ਤੱਕ ਗੱਲ ਹੋਈ ਹੈ, ਦੋ ਦਿਨ ਦਾ ਪੁਲਿਸ ਰਿਮਾਂਡ ਹੈ, ਉਸ ਤੋਂ ਬਾਅਦ ਜਿਹੜੀ ਅਗਲੀ ਤਰੀਕ ਹਜੇ ਉਹ ਪੈਣੀ ਹੈ ਤੇ ਜਿਹੜੀ ਦਲੀਲਸ ਵਗੈਰਾ ਹੈ ਉਹ ਹਲੇ ਉਹ ਪਾਰਟ ਨਹੀਂ ਆਇਆ ਜੀ, ਉਹ ਹਜੇ ਚਲਾਨ ਪੇਸ਼ ਹੋਏਗਾ, ਉਸ ਤੋਂ ਬਾਅਦ ਟ੍ਰਾਇਲ ਸ਼ੁਰੂ ਹੋਏਗਾ।
ਹੂੰ ਅੱਛਾ, ਅਦਾਲਤ ਦੇ ਵਿੱਚ ਜਦੋਂ ਉਸ ਦੋਸ਼ੀ ਨੂੰ ਪੇਸ਼ ਕੀਤਾ ਗਿਆ, ਕਿਹੋ ਜਿਹਾ ਬਿਹੇਵ ਸੀਗਾ? ਕੀ ਉਹਨੂੰ ਸ਼ਰਮਿੰਦਗੀ ਸੀਗੀ ਉਸ ਆਪਣੇ ਕੀਤੇ ਹੋਏ ਕਾਰਜ ਨੂੰ ਲੈ ਕੇ?
ਨਹੀਂ ਜੀ, ਇੱਦਾਂ ਦਾ ਕੁਝ ਨਹੀਂ ਸੀਗਾ। ਸ਼ਰਮਿੰਦਗੀ ਤਾਂ ਉਹ ਤੇ ਇੱਕ ਪਰਸੈਂਟ ਵੀ ਨਹੀਂ ਸੀਗੀ ਤੇ ਉਹ ਹੈਬਚੁਅਲੀ ਲੱਗ ਰਿਹਾ ਸੀਗਾ ਕਿ ਇਸ ਚੀਜ਼ ਦਾ ਉਹਨੂੰ ਕੋਈ ਫਰਕ ਨਹੀਂ ਸੀਗਾ।
ਹੂੰ
ਮੈਂ ਨਹੀਂ ਕਹਿੰਦਾ ਕਿ ਉਹਨੂੰ ਹਾਂ ਇਸ ਚੀਜ਼ ਦਾ ਅਹਿਸਾਸ ਵੀ ਸੀ ਕੁਝ ਵੀ।
ਹੂੰ ਅੱਛਾ, ਸਜ਼ਾ ਦੀ ਗੱਲ ਕਰ ਲਈਏ, ਪੂਰੇ ਪੰਜਾਬ ਭਰ ਹੀ ਨਹੀਂ ਬਲਕਿ ਪੂਰੇ ਦੇਸ਼ ਭਰ ਦੇ ਵਿੱਚ ਚਰਚਾਵਾਂ ਹੋ ਰਹੀਆਂ ਨੇ ਕਿ ਉਸ ਜਿਹੜੇ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਕਾਨੂੰਨ ਕੀ ਕਹਿੰਦਾ ਹੈ, ਆਪਣੇ ਦੇਸ਼ ਦਾ ਕਾਨੂੰਨ ਕੀ ਕਹਿੰਦਾ ਹੈ, ਕਿਸ ਤਰੀਕੇ ਦੀ ਇਸ ਜੁਰਮ ਦੀ ਸਜ਼ਾ ਹੈ ਜੀ?
ਦੇਖੋ, ਇਹ ਸਜ਼ਾ ਬਿਲਕੁਲ ਇਸ ਕੇਸ 'ਚ ਲਾਈਫ ਇੰਪ੍ਰਿਜ਼ਨਮੈਂਟ ਤੋਂ ਲੈ ਕੇ ਡੈਥ ਪੈਨਲਟੀ ਜਿਹਨੂੰ ਆਪਾਂ ਫਾਂਸੀ ਦੀ ਸਜ਼ਾ, ਉਹ ਵੀ ਇਹਦੇ 'ਚ ਹੈਗੀ ਹੈ। ਜਿਸ ਤਰ੍ਹਾਂ ਬਾਅਦ 'ਚ ਪਰਚਾ ਦਰਜ ਹੋਇਆ, ਉਹਦੇ 'ਚ ਇਹ ਪ੍ਰੋਵੀਜ਼ਨ ਹੈ ਕਿ ਉਹਨੂੰ ਫਾਂਸੀ ਵੀ ਹੋ ਸਕਦੀ ਹੈ। ਬਾਕੀ ਜਦੋਂ ਸਾਡਾ ਐਵੀਡੈਂਸ ਆਣਗੇ, ਜਦੋਂ ਕੋਰਟ ਕਹੇਗੀ, ਉਹ ਕੀ ਹੁਕਮ ਆਉਂਦਾ ਕੋਰਟ ਵੱਲੋਂ, ਉਸ ਤੋਂ ਬਾਅਦ ਹੀ ਅਸੀਂ ਦੱਸ ਸਕਦੇ ਹਾਂ। ਸਾਡਾ ਜ਼ੋਰ ਇਹੀ ਰਹੇਗਾ ਕਿ ਅਸੀਂ ਉਹਨੂੰ ਫਾਂਸੀ ਦੀ ਸਜ਼ਾ ਹੀ ਦਵਾਈਏ ਤੇ ਇਹ ਜਿਹੜਾ ਕੇਸ ਹੈ ਉਹ ਰੇਅਰੈਸਟ ਕੇਸ 'ਚ ਕਨਵਰਟ ਕਰੀਏ।
ਅੱਛਾ, ਕਿਹੜੀ ਕਿਹੜੀ ਧਾਰਾ ਤਹਿਤ ਉਸ ਦੋਸ਼ੀ ਤੇ ਪਰਚਾ ਦਰਜ ਹੋਇਆ ਹੈ, ਕਿਹੜੀ ਕਿਹੜੀ ਧਾਰਾ ਲੱਗੀ ਜੀ ਉਸ ਤੇ?
ਮਰਡਰ ਦੀ ਹੈ ਜੀ, ਉਸ ਤੋਂ ਬਾਅਦ ਕਿਡਨੈਪਿੰਗ ਦੀਆਂ ਕੁਝ ਹੋਰ ਐਦਾਂ ਦੀਆਂ ਧਾਰਾਵਾਂ। ਬਾਕੀ ਹੁਣ ਜਦੋਂ ਅਗਲਾ ਇਨਵੈਸਟੀਗੇਸ਼ਨ ਹੁੰਦੀ ਆ ਜਾਂ ਕੋਈ ਘਟਾਅ ਵਧਾ ਹੁੰਦਾ, ਉਹ ਲੇਟਰ ਔਨ ਪਤਾ ਲੱਗੇਗਾ।
ਹੂੰ ਹੂੰ ਅੱਛਾ, ਇੱਥੇ ਇਹ ਵੀ ਗੱਲ ਸਾਹਮਣੇ ਆਈ ਕਿ ਜਿਹੜਾ ਉਹ ਦੋਸ਼ੀ ਸੀਗਾ, ਪਹਿਲਾਂ ਵੀ ਉਹਦੀ ਕ੍ਰਿਮੀਨਲ ਬੈਕਗ੍ਰਾਉਂਡ ਸੀਗੀ। ਅਦਾਲਤ ਦੇ ਵਿੱਚ ਜੇ ਤੁਹਾਡੇ ਨੌਲੇਜ ਦੇ ਵਿੱਚ ਹੈ ਕਿ ਉਹਦਾ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਸੀਗਾ?
ਦੇਖੋ, ਇਸ ਇਸ ਬਾਰੇ ਹਜੇ ਕੋਈ ਪੁਖਤਾ ਜਿਹੜਾ ਚੀਜ਼ ਆ ਉਹ ਮੈਂ ਨਹੀਂ ਦੇਖੀ। ਜ਼ਰੂਰ ਇਹ ਨਿਊਜ਼ ਹੈਗੀ ਹੈ ਕਿ ਹਾਂ, ਉਹ ਪਹਿਲਾਂ ਵੀ ਸਜ਼ਾ ਕੱਟ ਕੇ ਆਇਆ, ਪਰ ਹਜੇ ਤੱਕ ਮੈਂ ਇਦਾਂ ਦਾ ਕੋਈ ਕਾਗਜ਼ ਜਾਂ ਇਨਵੈਸਟੀਗੇਸ਼ਨ 'ਚ ਜਦੋਂ ਇਹ ਚੀਜ਼ ਆਏਗੀ, ਫੇਰ ਉਸ ਤੋਂ ਬਾਅਦ ਮੈਂ ਇਸ ਚੀਜ਼ ਤੇ ਕਮੈਂਟ ਕਰ ਸਕਦਾ। ਅੰਟਿਲ ਅਨਲੈਸ ਮੈਂ ਨਹੀਂ ਦੱਸ ਸਕਦਾ ਇਹਦੇ ਬਾਰੇ।
ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਨ ਤੋਂ ਬਾਅਦ ਕਿੰਨੇ ਦਿਨ ਦਾ ਪੁਲਿਸ ਨੂੰ ਰਿਮਾਂਡ ਮਿਲਿਆ ਜੀ?
ਦੋ ਦਿਨ ਦਾ ਪੁਲਿਸ ਨੂੰ ਰਿਮਾਂਡ ਮੰਗਿਆ ਸੀਗਾ ਤੇ ਅਦਾਲਤ ਵੱਲੋਂ ਦੋ ਦਿਨ ਦਾ ਹੀ ਦਿੱਤਾ ਗਿਆ ਜੀ। ਜਿੰਨਾ ਮੰਗਿਆ ਸੀ ਉਨਾ ਦਿੱਤਾ।
ਰਿਮਾਂਡ ਦੌਰਾਨ ਕੀ ਕੁਝ ਨਿਕਲ ਕੇ ਸਾਹਮਣੇ ਆਉਣ ਦਾ ਲੱਗ ਰਿਹਾ ਵੀ ਕੀ ਕੁਝ ਨਿਕਲ ਕੇ ਸਾਹਮਣੇ ਆ ਸਕਦਾ ਜੀ?
ਉਹ ਦੇਖੋ, ਫਿਲਹਾਲ ਉਸ ਬਾਰੇ ਮੈਂ ਮੀਡੀਆ 'ਚ ਨਹੀਂ ਦੱਸੂਗਾ। ਉਹ part of investigation, let it be come first. ਫਿਰ ਉਸ ਤੋਂ ਬਾਅਦ ਜਦੋਂ ਤੱਕ ਮੈਂ ਖੁਦ ਨਹੀਂ ਦੇਖਦਾ, ਮੈਂ ਨਹੀਂ।
ਅੱਛਾ ਐਡਵੋਕੇਟ ਸਾਹਿਬ, ਤੁਹਾਨੂੰ ਕਿੰਨਾ ਸਮਾਂ ਹੋ ਗਿਆ ਵਕਾਲਤ ਕਰਦੇ ਹੋਏ, ਕਿੰਨਾ ਕਿੰਨਾ ਸਮਾਂ ਹੋ ਗਿਆ ਪ੍ਰੈਕਟਿਸ ਕਰਦੇ ਹੋਏ ਜੀ?
ਮੈਨੂੰ ਕਰੀਬ ਤੇਰਾਂ ਚੌਦਾਂ ਸਾਲ ਹੋ ਗਏ ਜੀ।
ਤੇਰਾਂ ਚੌਦਾਂ ਸਾਲਾਂ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਪਹਿਲਾਂ ਅਜਿਹੀ ਘਟਨਾ ਸੁਣੀ ਜੀ ਤੁਸੀਂ ਜਾਂ ਕਦੇ ਇਸ ਤਰ੍ਹਾਂ ਦਾ ਕੇਸ ਦੇਖਿਆ ਜੀ?
ਦੇਖੋ ਜੀ, ਮੈਂ ਪਹਿਲੇ ਦਿਨ ਵੀ ਇਹੀ ਬਿਆਨ ਦਿੱਤਾ ਸੀਗਾ ਕਿ ਅੱਜ ਤੱਕ ਮੈਂ ਪਤਾ ਨਹੀਂ ਕਿੰਨੇ ਕੇਸ ਡੀਲ ਕੀਤੇ ਆ ਤੇ ਅੱਜ ਤੱਕ ਮੈਂ ਕਦੀ ਇਦਾਂ ਦਾ ਕਦੀ ਬਿਆਨ ਵੀ ਨਹੀਂ ਦਿੱਤਾ ਸੀਗਾ ਤੇ ਨਾ ਹੀ ਮੈਂ ਇਦਾਂ ਦੀ ਕੋਈ ਦਰਿੰਦਗੀ ਅੱਜ ਤੱਕ ਦੇਖੀ ਹੈ ਜੀ। ਬਹੁਤ ਹੀ ਹੀਨੀਅਸ ਕ੍ਰਾਈਮ ਜਿਹਨੂੰ ਕਹਿੰਦੇ ਨਾ, ਬਹੁਤ ਦਰਿੰਦਾ ਹੈ ਉਹ, ਦਰਿੰਦਾ ਹੈ ਬੰਦਾ। ਉਹਦੇ ਮੈਂ ਕੀ ਕਹਾਂ, ਜਿੰਨੀ ਵੀ ਸਜ਼ਾ ਉਹਨੂੰ ਦਿੱਤੀ ਜਾਵੇ ਉਨੀ ਘੱਟ ਹੈ ਜੀ।
ਮਨ ਦੁਖੀ ਹੋਇਆ ਸੀ ਜਦੋਂ ਇੱਕ ਮਾਸੂਮ ਬੱਚੇ ਦੇ ਨਾਲ ਅਜਿਹੀ ਦਰਿੰਦਗੀ ਦੀ ਖਬਰ ਤੁਹਾਡੇ ਤੱਕ ਪਹੁੰਚਦੀ ਹੈ ਜੀ, ਮਨ ਕਿੰਨਾ ਕੁ ਦੁਖੀ ਹੋਇਆ ਸੀਗਾ ਜੀ?
ਮਨ ਛੱਡੋ ਜੀ, ਮੈਨੂੰ ਤਾਂ ਹਜੇ ਤੱਕ ਵੀ ਮੇਰੇ ਅੱਖਾਂ ਸਾਹਮਣੇ ਜਿਹੜੀਆਂ ਉਹ ਚੀਜ਼ਾਂ ਨਾ, ਉਹ ਹਜੇ ਵੀ ਘੁੰਮਦੀਆਂ। ਸਾਨੂੰ ਸਾਡੇ ਪ੍ਰੋਫੈਸ਼ਨ 'ਚ ਹੋਣ ਦੇ ਬਾਅਦ ਵੀ ਨਾਰਮਲੀ ਸਾਨੂੰ ਇਹ ਚੀਜ਼ਾਂ ਇਫੈਕਟ ਨਹੀਂ ਕਰਦੀਆਂ। ਕੇਸ ਲੱਖਾਂ ਆਉਂਦੇ ਆ, ਠੀਕ ਹੈ,
ਤੁਸੀਂ ਕਿਤਾਬਾਂ 'ਚ ਪੜ੍ਹਿਆ ਹੋਊਗਾ ਇਸ ਚੀਜ਼ਾਂ ਇਹਨਾਂ ਚੀਜ਼ਾਂ ਨੂੰ।
ਕਿਤਾਬਾਂ 'ਚ ਪੜਿਆ, ਵੈਸੇ ਵੀ ਅਸੀਂ ਕੇਸ ਡੀਲ ਕਰਦੇ ਆ, ਪਰ ਉਹ ਇਹ ਵਾਲੀ ਚੀਜ਼ ਜਿਹੜੀ ਇਫੈਕਟ ਕੀਤੀ ਆ, ਇਹ ਮੈਨੂੰ ਅੱਜ ਤੱਕ ਕਦੀ ਨਹੀਂ ਹੋਈ।
ਹੂੰ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੁਣ? ਮਾਸੂਮ ਹਰਵੀਰ ਦੇ ਪਰਿਵਾਰਕ ਮੈਂਬਰ ਤੁਹਾਡੇ ਟੱਚ 'ਚ ਹੁੰਦੇ ਹੋਣਗੇ, ਗੱਲਾਂ ਬਾਤਾਂ ਕਰਦੇ ਰਹਿੰਦੇ ਹੋਣਗੇ ਕੇਸ ਨੂੰ ਲੈ ਕੇ, ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਜੀ?
ਜੀ ਜੀ ਪਰਿਵਾਰਿਕ ਮੈਂਬਰਾਂ ਦਾ ਵੀ ਇਹੀ ਹੈ ਜੀ, ਜੋ ਮੈਕਸਿਮਮ ਸਜ਼ਾ ਹੈਗੀ ਆ ਉਹਨੂੰ ਦਵਾਈ ਜਾਵੇ ਤੇ ਕੇਸ ਜਿੰਨਾ ਜਲਦੀ ਨਿਪਟ ਸਕੇ। ਸਾਡੀ ਵੀ ਇਹੀ ਕੋਸ਼ਿਸ਼ ਹੈ ਕਿ ਜਿੰਨੀ ਜਲਦੀ ਨਿਪਟ ਸਕੇ ਤੇ ਉਹਨੂੰ ਜਲਦ ਤੋਂ ਜਲਦ ਜਿੰਨੀ ਸਖਤ ਸਜ਼ਾ ਹੋ ਸਕੇ।
ਅੱਛਾ ਵਰਮਾ ਸਾਹਿਬ, ਇੱਥੇ ਬਹੁਤੇ ਲੋਕ ਪੰਜਾਬ ਦੇ ਚਰਚਾਵਾਂ ਕਰ ਰਹੇ ਨੇ ਕਿ ਇਹ ਜਿਹੜੇ ਕੇਸ ਦੀ ਜਲਦ ਤੋਂ ਜਲਦ ਸੁਣਵਾਈ ਹੋਣੀ ਚਾਹੀਦੀ ਹੈ। ਮਾਨਯੋਗ ਅਦਾਲਤ ਦੇ ਵਿੱਚ ਕੋਈ ਕੋਈ ਇਸ ਤਰੀਕੇ ਦਾ ਪ੍ਰੋਸੈਸ ਜਿਹੜਾ ਹੈਗਾ ਕਿ ਜਿਹੜਾ ਕੇਸ ਨੂੰ ਜਲਦ ਤੋਂ ਜਲਦ ਹੱਲ ਕਰਵਾਇਆ ਜਾਏ ਜਾਂ ਉਸ ਕੇਸ ਦੀ ਜਲਦ ਤੋਂ ਜਲਦ ਸੁਣਵਾਈ ਹੋ ਸਕੇ ਜੀ?
ਦੇਖੋ, ਸਾਰੇ ਕੇਸ ਜਿਹੜੇ ਆ ਨਾ, ਉਹ ਡਿਪੈਂਡ ਕਰਦੇ ਆ ਕਿ ਉਸ 'ਚ ਕਿੱਦਾਂ ਦੀਆਂ ਗਵਾਹੀਆਂ ਔਰ ਕਿੱਦਾਂ ਦਾ ਫੈਕਟਸ ਹੈਗੇ ਆ। ਇਸ ਕੇਸ 'ਚ ਤਾਂ ਜਿਹੜੇ ਆਪਾਂ ਕਹਿੰਦੇ ਆ ਕਿ ਜਲਦ ਤੋਂ ਜਲਦ ਆ, ਉਹ ਗਵਾਹੀਆਂ ਤੇ ਡਿਪੈਂਡ ਕਰਦਾ, ਕਿੰਨੀਆਂ ਜਲਦੀ ਗਵਾਹੀਆਂ ਆਉਂਦੀਆਂ, ਕਿੰਨੀ ਜਲਦੀ ਚਲਾਨ ਪੇਸ਼ ਹੁੰਦਾ। ਓਵਰਆਲ ਕਹਿਣ ਦਾ ਮਤਲਬ ਹੈ ਕਿ ਇਹ ਇਕੱਲੇ ਕੋਰਟ ਦਾ ਕੰਮ ਨਹੀਂ, ਇਕੱਲੇ ਕਿਸੇ ਵਕੀਲ ਦਾ ਕੰਮ ਨਹੀਂ ਜਾਂ ਇਕੱਲੀ ਪੁਲਿਸ ਦਾ ਕੰਮ ਨਹੀਂ, ਇਹ ਤਿੰਨਾਂ ਦਾ ਕੰਬਾਈਨਡ ਐਫਰਟ ਹੈ ਜਿਹਦੇ ਨਾਲ ਇਹ ਕੇਸ ਜਲਦੀ ਖਤਮ ਹੋ ਸਕਦਾ ਹੈ।
ਅੱਛਾ, ਮਿਨੀਮਮ ਟਾਈਮ ਪੀਰੀਅਡ ਹੁੰਦਾ ਕਿ ਘੱਟੋ ਘੱਟ ਕੋਈ ਟਾਈਮ ਪੀਰੀਅਡ ਇੰਨਾ ਹੁੰਦਾ ਹੋਵੇ ਵੀ ਇਹ ਮਸਲੇ ਦਾ ਹੱਲ ਹੋ ਜਾਵੇ ਜਾਂ ਇਸ ਕੇਸ ਦੀ ਜਲਦ ਤੋਂ ਜਲਦ ਸੁਣਵਾਈ ਹੋ ਜਾਵੇ ਜੀ?
ਐਦਾਂ ਦਾ ਮਿਨੀਮਮ ਪ੍ਰਿਸਕ੍ਰਾਈਬ ਟਾਈਮ ਕੁਛ ਨਹੀਂ ਹੈ ਜੀ, ਤੇ ਗਵਾਹੀਆਂ ਤੇ ਡਿਪੈਂਡ ਕਰਦਾ ਤੇ ਆਪਾਂ ਨੂੰ ਕਿੰਨਾ ਟਾਈਮ ਲੱਗਦਾ ਉਹਨੂੰ ਚੀਜ਼ ਨੂੰ ਪੂਰਨ ਕਰਨ ਲਈ, ਉੱਤੇ ਡਿਪੈਂਡ ਕਰਦਾ।
ਜੀ ਬਿਲਕੁਲ। ਐਡਵੋਕੇਟ ਸਾਹਿਬ, ਅੰਤ ਦੇ ਵਿੱਚ ਉਹਨਾਂ ਲੋਕਾਂ ਨੂੰ ਜ਼ਰੂਰ ਮੈਸੇਜ ਦੇ ਦਿਓ। ਬਹੁਤ ਸਾਰੇ ਲੋਕਾਂ ਨੂੰ ਤੁਹਾਡੇ ਤੋਂ ਉਮੀਦਾਂ ਨੇ ਕਿ ਹਰਬੀਰ ਦਾ ਜਿਹੜਾ ਮਾਸੂਮ ਹਰਬੀਰ ਦਾ ਕੇਸ ਲੜਨ ਵਾਲੇ ਜਿਹੜੇ ਐਡਵੋਕੇਟ ਸਾਹਿਬ ਨੇ, ਉਹ ਵਾਕਈ ਪਰਿਵਾਰ ਨੂੰ ਔਰ ਲੋਕਾਂ ਨੂੰ ਇਨਸਾਫ ਦਿਵਾਉਣਗੇ, ਕਿਉਂਕਿ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਇਹ ਘਟਨਾ ਸੀਗੀ। ਹਰ ਕਿਸੇ ਦੇ ਲੂੰ ਕੰਡੇ ਖੜੇ ਹੋਏ, ਹਰ ਹਰ ਕੋਈ ਭਾਵੁਕ ਹੋਇਆ। ਹਾਲਾਂਕਿ ਭਾਵੇਂ ਕਿਸੇ ਦਾ ਸੰਬੰਧ ਵੀ ਨਹੀਂ ਸੀਗਾ ਮਾਸੂਮ ਹਰਬੀਰ ਦੇ ਨਾਲ ਜਾਂ ਪਰਿਵਾਰਕ ਮੈਂਬਰਾਂ ਦੇ ਨਾਲ ਕੋਈ ਰਿਸ਼ਤਾ ਵੀ ਨਹੀਂ ਸੀ, ਉਹ ਵੀ ਭਾਵੁਕ ਹੋਇਆ, ਪਰ ਤੁਹਾਡੇ ਤੋਂ ਬਹੁਤ ਉਮੀਦਾਂ ਨੇ ਲੋਕਾਂ ਨੂੰ। ਉਹਨਾਂ ਲੋਕਾਂ ਨੂੰ ਕੀ ਕਹੋਗੇ ਜੀ?
ਦੇਖੋ, ਮੈਂ ਜੀ ਆਪਣੇ ਵੱਲੋਂ ਇਹੀ ਅਪੀਲ ਕਰਦਾ ਕਿ ਮੈਂ ਆਪਣੇ ਵੱਲੋਂ ਜਿੰਨਾ ਮੇਰੇ ਤੋਂ ਹੋ ਸਕਿਆ ਮੈਂ ਜ਼ਰੂਰ ਕਰੂੰਗਾ। ਬਾਕੀ ਉਸ ਵਾਹਿਗੁਰੂ ਦੀ ਕਿਰਪਾ, ਉਸ ਪਰਮਾਤਮਾ ਦੀ ਕਿਰਪਾ ਹੈ, ਜੋ ਹੋਏਗਾ ਜੀ ਉਹ ਦੇਖ।
ਸਖਤ ਤੋਂ ਸਖਤ ਸਜ਼ਾ ਦਿਵਾਓਗੇ ਜੀ ਤੁਸੀਂ?
ਬਿਲਕੁਲ ਜੀ, ਮੇਰੇ ਵੱਲੋਂ ਇੱਕ ਸੌ ਇੱਕ ਪਰਸੈਂਟ ਮੇਰਾ ਜਿੰਨਾ ਹੋਏਗਾ ਮੈਂ ਕਰੂੰਗਾ ਇਸ ਕੇਸ 'ਚ।
ਹੂੰ
ਔਰ ਮੈਂ ਪਹਿਲੇ ਦਿਨ ਤੋਂ ਕਹਿ ਰਿਹਾ, ਜਦੋਂ ਪਰਿਵਾਰ ਨਾਲ ਵੀ ਮੈਂ ਇਹੀ ਮਿਲਿਆ ਸੀ, ਮੇਰਾ ਪਹਿਲਾ ਮੈਸੇਜ ਇਹੀ ਸੀਗਾ ਕਿ ਜੋ ਮੈਂ ਆਪਣੇ ਵੱਧ ਤੋਂ ਵੱਧ ਕਰ ਸਕਦਾ ਮੈਂ ਕਰੂੰਗਾ, ਜਿੰਨੀ ਸਖਤ ਸਜ਼ਾ ਉਹਨੂੰ ਹੋ ਸਕੇ ਹੋਊਗਾ, ਅਦਰਵਾਈਜ਼ ਉਹਨੂੰ ਹੋਣੀ ਵੀ ਚਾਹੀਦੀ ਹੈ, ਇਹ ਵੀ ਹੈ,
ਹੂੰ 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 ਭਰੋਸਾ ਹੈ ਦੇਸ਼ ਦੇ ਕਾਨੂੰਨ ਤੇ?
ਹੋਏਗੀ ਜੀ।
ਜੀ ਠੀਕ ਹੈ, ਠੀਕ ਹੈ ਜੀ, ਧੰਨਵਾਦ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਮਾਸੂਮ ਹਰਬੀਰ ਦੇ ਐਡਵੋਕੇਟ ਸਾਹਿਬ ਅਸ਼ਵਨੀ ਕੁਮਾਰ ਵਰਮਾ ਜੀ। ਤਾਂ ਇਹਨਾਂ ਨੇ ਕੇਸ ਨੂੰ ਲੈ ਕੇ ਜਾਣਕਾਰੀ ਦਿੱਤੀ ਕਿ ਕਦੋਂ ਜਿਹੜਾ ਪਰਿਵਾਰ ਨੂੰ ਇਨਸਾਫ ਮਿਲ ਸਕਦਾ ਜਾਂ ਕਿਸ ਪ੍ਰੋਸੀਜਰ ਤਹਿਤ ਜਾਂ ਕਿੰਨੇ ਸਮੇਂ ਦੇ ਵਿੱਚ ਇਨਸਾਫ ਮਿਲ ਸਕਦਾ। ਤੇ ਇਸ ਪੂਰੀ ਗੱਲਬਾਤ ਨੂੰ ਲੈ ਕੇ ਜਾਂ ਹੁਸ਼ਿਆਰਪੁਰ ਦੇ ਵਿੱਚ ਹੋਈ ਘਟਨਾ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਜ਼ਰੂਰ ਦਿਓ। ਬਹੁਤ ਬਹੁਤ।